ਅਸ਼ੋਕ ਕੁਮਾਰ, ਸਰਪੰਚ ਪਿੰਡ ਹਾਜੀਪੁਰ ਜੀ। ਸਾਡੇ ਦਾ ਬਹੁਤ ਜ਼ਿਆਦਾ ਸ਼ਿਕਾਰ ਹੋ ਰਿਹਾ, ਡੇਲੀ ਦੂਜੇ ਚੌਥੇ ਦਿਨ ਕੋਈ ਨਾ ਕੋਈ ਜਾਨਵਰ ਮਰਦਾ ਇੱਥੇ ਜੀ। ਬਹੁਤ ਵਾਰ ਮਹਿਕਮੇ ਵਾਲਿਆਂ ਨੂੰ ਫੋਨ ਕੀਤਾ ਜੀ, ਰਾਤੀ ਵੀ ਗਿਆਰਾਂ ਵਜੇ ਦੇ ਫੋਨ ਕਰਦੇ ਹਾਂ ਤਾਂ ਸਾਨੂੰ ਕਿਹਾ ਉੱਚ ਅਧਿਕਾਰੀਆਂ ਨੂੰ, ਰੇਂਜਰ ਸਾਹਿਬ ਨੂੰ ਫੋਨ ਕਰੋ ਜੀ, ਉਹਨਾਂ ਦਾ ਫੋਨ ਬੰਦ ਆ ਰਿਹਾ ਜੀ। ਮੁੜ ਕੇ ਉਹਨਾਂ ਨੇ ਕੋਈ ਸਾਡੀ ਖਬਰਸਾਰ ਨਹੀਂ ਲਈ। ਹੁਣ ਬਾਰਾਂ ਘੰਟੇ ਹੋ ਚੁੱਕੇ, ਬਹੁਤ ਦੁਖੀ ਹੋ ਚੁੱਕੇ ਹਾਂ ਅਸੀਂ ਤਾਂ। ਹੁਣ ਤਾਂ ਬਸ ਇੱਕੋ ਹੱਲ ਹੈ ਵੀ ਇਹਨਾਂ ਦੇ ਦਫ਼ਤਰਾਂ ਜਾ ਕੇ ਧਰਨਾ ਲਾਈਏ, ਵੱਧ ਤੋਂ ਵੱਧ ਲੋਕ ਇਕੱਠੇ ਕਰਕੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ। ਬਸ ਹੁਣ ਤਾਂ ਇਹੀ ਆ।
ਅੱਜ ਸਾਨੂੰ ਬਹੁਤ ਮਜਬੂਰੀ ਦੇ ਨਾਲ ਇਸ ਧਾਰਮਿਕ ਸਥਾਨ ਪਰ ਪਿੰਡ ਹਾਜੀਪੁਰ ਪਲੱਸ ਲਹਿਰਾ ਦੇ ਜੰਗਲ ਦੇ ਵਿੱਚੋਂ ਜੋ ਵੀ ਸ਼ਿਕਾਰ ਖੇਡਿਆ ਜਾ ਰਿਹਾ, ਇੱਕ ਤਰਫ ਸਰਕਾਰਾਂ ਬੋਲਦੀਆਂ ਕਿ ਸ਼ਿਕਾਰ ਕਰਨਾ ਮਨਾ ਹੈ, ਪਰ ਦੂਸਰੀ ਤਰਫ ਸਰਕਾਰਾਂ ਸਰਕਾਰਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਲਿਫਟ ਦੇ ਰਹੀਆਂ। ਆਪਾਂ ਸਰਕਾਰਾਂ ਨੂੰ ਕਵਾਂਗੇ ਕਿਉਂਕਿ ਸਰਕਾਰ ਹੀ ਮਾਈ ਬਾਪ ਹੈ ਤੇ ਹਰ ਚੀਜ਼ ਹਰ ਪੱਖ ਤੇ ਸਰਕਾਰ ਹੀ ਕਹਿੰਦੀ ਹੈ। ਅੱਜ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ, ਨਾ ਹੀ ਅੱਜ ਤੱਕ ਕੋਈ ਗੱਡੀ ਇਹਨਾਂ ਦੀ ਆਈ ਹੈ। ਗੜ੍ਹਸ਼ੰਕਰ ਦੇ ਵਿੱਚ ਗੱਡੀ ਉਹਨਾਂ ਦੀ ਫੋਰੈਸਟ ਡਿਪਾਰਟਮੈਂਟ, ਐਨੀਮਲ ਡਿਪਾਰਟਮੈਂਟ ਜਿਹੜਾ ਹੈਗਾ ਇਹਨਾਂ ਜੰਗਲੀ ਜਾਨਵਰਾਂ ਦੀ ਸੇਵਾ ਕਰਨ ਵਾਲਾ ਹੈਗਾ, ਉੱਥੇ ਘੁੰਮਦੇ ਰਹਿਣਗੇ। ਪਰ ਇਹਨਾਂ ਨੇ ਹੁਣ ਤੱਕ ਅੱਜ ਅੱਜ ਦੇ ਸਮੇਂ ਦੇ ਲਿਹਾਜ਼ ਨਾਲ ਗਿਆਰਾਂ ਵਜੇ ਤੋਂ ਅਸੀਂ ਫੋਨ ਕੀਤਾ ਇਹਨਾਂ ਨੂੰ, ਇਹਨਾਂ ਨੇ ਇਹ ਕਹਿਤਾ ਵੀ ਸਾਡੇ ਉੱਚ ਅਧਿਕਾਰੀਆਂ ਨੂੰ ਫੋਨ ਕਰੋ, ਉੱਚ ਅਧਿਕਾਰੀ ਦਾ ਕਿਸੇ ਦਾ ਫੋਨ ਨਹੀਂ ਲੱਗਿਆ। ਬੜੀ ਅਸੀਂ ਤਾਂ ਇਹ ਚੀਜ਼ ਨੂੰ ਅ, ਹੱਦ ਤੱਕ ਕਹਿਣਾ ਨਹੀਂ ਚਾਹੁੰਦੇ ਹੈ ਕਿ ਪਿੰਡ ਵਾਸੀਆਂ ਵੱਲ ਤੇ ਹੁਣ ਸਾਡਿਆਂ ਵੱਲ ਤੇ ਸਾਰਿਆਂ ਨੂੰ ਇਹਨਾਂ ਨੂੰ ਇੱਕ ਚੇਤਾਵਨੀ ਹੈ, ਅਗਰ ਇਹਨਾਂ ਨੇ ਅੱਜ ਐਕਸ਼ਨ ਨਹੀਂ, ਇਸ ਕਾਰਵਾਈ ਦੇ ਉੱਪਰ ਕੋਈ ਐਕਸ਼ਨ ਨਹੀਂ ਕੀਤਾ ਤਾਂ ਆਪਾਂ ਪੂਰੀ ਚੇਤਾਵਨੀ ਦੇਵਾਂਗੇ ਔਰ ਇਹਨਾਂ ਦੇ ਦਫ਼ਤਰ ਦੇ ਮੂਹਰੇ ਜਾ ਕੇ ਪਿੰਡ ਦੋਹਾਂ ਤਿੰਨਾਂ ਚਾਰੇ ਪਿੰਡਾਂ ਦੇ ਵੱਲ ਤੇ ਅਸੀਂ ਪ੍ਰੋਟੈਸਟ ਕਰਾਂਗੇ।
ਮੈਂ ਸਰਪੰਚ ਬੇੜੋਂ ਸ਼ੰਭੂ, ਤੇ ਮੈਂ ਪਤਾ ਲੱਗਿਆ ਵੀ ਇੱਥੇ ਰਾਤ ਦਾ ਜਾਨਵਰ ਮਰਿਆ। ਮੈਂ ਸਰਪੰਚ ਨੂੰ ਫੋਨ ਕੀਤਾ ਵੀ ਸਾਡੇ ਜਾਨਵਰ ਮਰਿਆ ਵੀ ਆਓ। ਮੈਨੂੰ ਫਿਰ ਮੈਂ ਇੱਕ ਨੇ ਸੱਦੇ ਤੇ ਆ ਗਿਆ ਤੇ ਸਾਡੇ ਸ਼ਿਕਾਰੀਆਂ ਦੁਆਰੇ ਮਾਰਿਆ ਕੁੱਤਿਆਂ ਨੇ। ਤੇ ਪਿੰਡ ਬੇੜੋਂ 'ਚ ਵੀ ਸ਼ਿਕਾਰ ਬਹੁਤ ਹੁੰਦਾ ਆ। ਇੱਕ ਵਾਰ ਅਸੀਂ ਅੱਗੇ ਵੀ ਇਹਨਾਂ ਨੂੰ ਫੋਨ ਕੀਤਾ ਰੇਂਜਰ ਸਾਹਿਬ ਨੂੰ, ਐਨੀਮਲ ਡਿਪਾਰਟਮੈਂਟ ਵਾਲੇ ਨੂੰ, ਉਹਨਾਂ ਦਾ ਫੋਨ ਬੰਦੇ ਆਉਂਦਾ ਜੀ। ਇਹ ਇਹਨਾਂ ਦਾ ਕਿਆ ਕਸੂਰ ਹੈ? ਇਹਨਾਂ ਇਹ ਪਾਣੀ ਪੀਣ ਵਾਲੇ ਉਹਨਾਂ ਦੇ ਪਰ ਬਾਹਰ ਨੱਤਿਆਂ ਪਰ ਬਾਹਰ ਕਰਦੇ ਇਹ ਲੋਕ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਬਸ। ਧੰਨਵਾਦ।
ਮੇਰਾ ਨਾਮ ਰਮਨਪ੍ਰੀਤ ਕੌਰ ਹੈ ਤੇ ਮੈਂ ਵਨ ਗਾਰਡ ਆ, ਇਹ ਬੀਟ ਇੰਚਾਰਜ ਆ ਮੈਂ ਇੱਥੋਂ ਦੀ। ਤੇ ਸਰ, ਸਾਡੇ ਕੋਲ ਅੱਜ ਮਾਰਨਿੰਗ ਹੀ ਮੈਸੇਜ ਆਇਆ ਸੀ, ਕਾਲ ਆਈ ਸੀ ਇੱਥੋਂ ਦੇ ਸਰਪੰਚ ਸਾਹਿਬ ਦੀ, ਪੰਚਾਇਤ ਮੈਂਬਰ ਦੀ, ਕਿ ਹਾਜੀਪੁਰ ਦੇ ਇੱਥੇ ਏਰੀਏ ਦੇ ਵਿੱਚ ਜਿਹੜਾ ਡੇਰਾ ਹੈ ਬਾਬਾ ਜੀ ਦਾ, ਇੱਥੇ ਸ਼ਿਕਾਰੀਆਂ ਨੇ ਰਾਤ ਦਾ ਸ਼ਿਕਾਰ ਕੀਤਾ ਹੋਇਆ ਹੈ। ਤੇ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਆ, ਅਸੀਂ ਵਿਦ ਸਟਾਫ ਆਪਣਾ ਇੱਥੇ ਆ ਗਏ ਆ ਤੇ ਉਸ ਤੋਂ ਬਾਅਦ ਅਸੀਂ ਹੁਣ ਜਾਨਵਰ ਦੀ ਕੰਡੀਸ਼ਨ ਦੇਖੀ ਹੈ ਤੇ ਉਹਦੇ ਅਕੋਰਡਿੰਗ ਜੋ ਵੀ ਬਣਦੀ ਕਾਰਵਾਈ ਹੋਊਗੀ ਅਸੀਂ ਜ਼ਰੂਰ ਕਰਾਂਗੇ, ਠੀਕ ਹੈ।
ਤੇ ਪਿੰਡ ਵਾਸੀ ਨੂੰ ਤੁਸੀਂ ਕੀ ਹੁਣ ਅਪੀਲ ਕੀਤੀ?
ਪਿੰਡ ਵਾਸੀਆਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅੱਗੇ ਤੋਂ ਜਿੰਨਾ ਹੋ ਸਕੇ ਸਾਨੂੰ ਸਹਿਯੋਗ ਦਿਓ, ਜਿਹਦੇ ਨਾਲ ਅਸੀਂ ਮਤਲਬ ਜਿਹੜੇ ਸ਼ਿਕਾਰੀ ਆ ਉਹਨਾਂ ਨੂੰ ਠੱਲ ਪਾ ਸਕੀਏ, ਸ਼ਿਕਾਰ ਨੂੰ ਰੋਕ ਸਕੀਏ ਜਿਹੜਾ ਨਜਾਇਜ਼ ਸ਼ਿਕਾਰ ਹੋ ਰਿਹਾ ਹੈ ਨਾ। ਤੇ ਜੇ ਸਾਡਾ ਸਾਥ ਦੇਣਗੇ ਤਾਂ ਅਸੀਂ ਕਵਰ ਅਪ ਕਰ ਸਕਦੇ ਹਾਂ। ਇਕੱਲੇ ਸਰ ਅਸੀਂ ਵੀ ਕੁਝ ਨਹੀਂ ਕਰ ਸਕਦੇ, ਇਹ ਤੁਸੀਂ ਸਮਝ ਸਕਦੇ ਹੋ। ਅੱਗੇ ਤੋਂ ਸਾਡਾ ਸਾਥ ਦਿਓ।
ਠੀਕ।
ਬਹੁਤ ਬਹੁਤ thank you ਤੁਹਾਡਾ ਜੀ।
ਤੁਹਾਡੀ ਆਪਣੀ ਭਰੋਸੇਮੰਦ academy E Planet I E L T S and Immigration Dasuya, ਜਿੱਥੇ ਆਈਲੈਟਸ ਅਤੇ ਪੀਟੀਈ ਦੇ ਨਾਲ ਲਗਵਾ ਸਕਦੇ ਹੋ ਹਰ ਤਰ੍ਹਾਂ ਦੇ ਸਟੱਡੀ ਤੇ ਵਿਜ਼ਿਟਰ ਵੀਜ਼ਾ। ਮਿਲੋ ਵੀਜ਼ਾ ਐਕਸਪਰਟ ਰਣਵੀਰ ਅਰੋੜਾ ਨਾਲ।